ਅਮਰਜੀਤ ਕੌਰ।
ਕੀ ਗੱਲ ਹੋਈ ਹੈ ਜੀ?
ਕੋਈ ਗੱਲ ਨਹੀਂ ਹੋਈ, ਇੱਥੇ ਤਾਂ ਹੱਸਦੇ ਖੇਡਦੇ ਗਏ, ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ।
ਕੀ ਲੱਗਦਾ ਸੀ ਤੁਹਾਡਾ?
ਪੋਤਰਾ ਮੇਰਾ।
ਕੀ ਨਾਮ ਕੀ ਸੀ?
ਮਨਪ੍ਰੀਤ।
ਤੇ ਕਿੱਦਾਂ ਹੋਈ ਇਹ ਵਾਰਦਾਤ?
ਪਤਾ ਨਹੀਂ, ਤਿੰਨੇ ਦੇ ਤਿੰਨ ਜਾਣੇ ਗਏ ਆ, ਮਗਰੋਂ ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਕਿਸੇ ਨੇ ਆਣ ਕੇ ਦੱਸਿਆ ਵਾ ਵੀ ਲੜਾ ਐਕਸੀਡੈਂਟ ਹੋ ਗਿਆ ਵਾ, ਤੇ ਬਾਅਦ ਚ ਪਤਾ ਲੱਗਾ ਵੀ ਗੋਲੀ ਵੱਜ ਗਈ।
ਕਿੱਥੇ ਕਰਕੇ ਮਾਰੀ ਗੋਲੀ?
ਇੱਧਰ ਸੂਏ ਵਾਲੇ ਪਾਸੇ।
ਵੈਰੋਵਾਲ ਰੋਡ ਤੇ?
ਨਹੀਂ ਨਹੀਂ, ਉੱਧਰ ਪਰਲੇ ਪਾਸੇ ਗੁੰਨੋ ਵਾਲੇ ਰੋਡ ਤੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੋਂ ਦੇ ਜੰਡਿਆਲੇ ਦੇ।
ਜੰਡਿਆਲਾ ਕਿਹੜਾ ਮਹੱਲਾ ਜੀ?
ਇਹੋ ਮਹੱਲਾ।
ਸ਼ੇਖੂਪੁਰਾ ਮਹੱਲਾ।
ਸ਼ੇਖੂਪੁਰਾ ਮਹੱਲਾ।
ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਗਈ ਹੈ?
ਪੁਲਿਸ ਕੋਲ ਹੀ ਆ ਸਾਡੇ ਲਾਸ਼ ਮੁੰਡੇ ਦੀ।
ਤੇ ਕੀ ਕਹਿੰਦੀ ਪੁਲਿਸ ਹੁਣ ਤੁਹਾਨੂੰ?
ਪੁਲਿਸ ਨੇ ਉੱਥੇ ਖੜੀ ਪੋਸਟਮਾਰਟਮ ਤੇ।
ਇਹਦੇ ਇਕੱਲੇ ਦੇ ਵੱਜੀਆਂ ਕਿ ਹੋਰ ਕਿਸੇ ਦੇ?
ਨਹੀਂ, ਹੋਰ ਨਹੀਂ ਕਿਸੇ ਦੇ, ਇਹਦੇ ਇਕੱਲੇ।
ਤਿੰਨ ਜਣੇ ਸੀ ਮੋਟਰਸਾਈਕਲ ਤੇ?
ਇਹ ਪਿੱਛੇ ਬੈਠਾ ਸੀ, ਪਿੱਛੋਂ ਮਾਰੀ ਗਏ ਨੇ।
ਜੋਤ ਕੌਰ।
ਪ੍ਰਭਜੋਤ ਜੀ, ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ?
ਮੇਰੇ ਹਸਬੈਂਡ ਹੀ।
ਤੇ ਕਿੱਦਾਂ ਹੋਈ ਆ ਉਹਨਾਂ ਦੀ ਡੈਥ?
ਪਤਾ ਨਹੀਂ, ਹਾਂ ਤੋਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ।
ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ?
ਪਤਾ ਨਹੀਂ, ਅਸੀਂ ਤਾਂ ਗਏ ਵੀ ਨਹੀਂ, ਘਰੇ ਹੀ ਉਦੋਂ ਦੇ, ਸਾਨੂੰ ਪਤਾ ਬਾਅਦ ਵਿੱਚ ਲੱਗਾ।
ਪੁਲਿਸ ਨੂੰ ਕੰਪਲੇਨ ਕੀਤੀ ਗਈ?
ਨਹੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਗਲੀ ਵਿੱਚ ਰੌਲਾ ਪੈ ਗਿਆ ਵਾ, ਕਿਸੇ ਨੂੰ ਪ- ਦੱਸ ਗਿਆ ਸੀ।
ਕਿੰਨੇ ਕੁ ਵਜੇ ਦੀ ਗੱਲ ਆ?
ਸਾਢੇ ਕੁ ਦਸ ਵਜੇ ਦੀ ਗੱਲ ਵਾ।
ਤੇ ਹੁਣ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ?
ਕੁਛ ਨਹੀਂ।
ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਉਹਨਾਂ ਤੋਂ? ਕੋਈ ਲੜਾਈ ਝਗੜਾ ਸੀ?
ਨਹੀਂ।
ਕੋਈ ਪੁਰਾਣੀ ਰੰਜਿਸ਼?
ਉਹਦੀ ਮੈਰਿਜ ਨੂੰ ਛੇ ਮਹੀਨੇ ਹੋ ਗਏ, ਉਹਨੂੰ ਵਿਚਾਰੀ ਨੂੰ।
ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
ਪੰਜ ਛੇ ਮਹੀਨੇ ਹੋਏ।
ਕੀ ਕੰਮ ਕਰਦਾ ਸੀ ਮਨਪ੍ਰੀਤ?
ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਸੀ ਦਿਹਾੜੀ।
ਹੋਈ ਆ ਕੀ ਅਹ, ਹੁਣ ਤੱਕ ਕਾਰਵਾਈ ਕੀਤੀ ਗਈ?
ਇਹ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀ ਇਹ ਤਿੰਨ ਲੜਕੇ ਘਰੋਂ ਗਏ ਆ ਅ, ਆਪਣੇ ਮੋਟਰਸਾਈਕਲ ਤੇ, ਤੇ ਉਹਨਾਂ ਦੇ ਦੱਸਣ ਮੁਤਾਬਕ ਘਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ। ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ, ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ।
ਕੋਈ ਪੁਰਾਣੀ ਰੰਜਿਸ਼ ਵਗੈਰਾ?
ਅਜੇ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ।
ਕੀ ਨਾਮ ਕੀ ਜੇ ਲੜਕੇ ਦਾ?
ਮਨਪ੍ਰੀਤ ਮੁੰਡੇ ਦਾ ਨਾਂ।